ਦੋਸਤੋ, ਅੱਜ ਜਿਹੜੀ ਕਹਾਣੀ ਤੁਹਾਨੂੰ ਮੈਂ ਸੁਣਾਉਣ ਲੱਗਾ, ਇਹ ਇੱਕ ਬਦਨਸੀਬ ਮਾਂ ਦੀ ਆ ਜੋ ਆਪਣੇ ਪੁੱਤ ਦੀ ਰੋਟੀ ਰੁਲਦੀ ਹੋਈ ਵੇਖ ਕੇ ਕੈਨੇਡਾ ਤੋਂ ਇੰਡੀਆ ਵਾਪਸ ਆਉਂਦੀ ਹੈ। ਆ ਸੁਣੋ ਜਰਾ ਕਹਾਣੀ ਤੁਸੀਂ, ਰੂਹ ਕੰਬਾਊ ਕਹਾਣੀ ਆ, ਪੂਰੀ ਧਿਆਨ ਦੇ ਨਾਲ ਸੁਣਿਓ ਇਹਨੂੰ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਇੱਕ ਮਾਸਟਰ ਹੁੰਦਾ, ਮਾਸਟਰ ਦੇ ਦੋ ਮੁੰਡੇ ਤੇ ਇੱਕ ਕੁੜੀਆਂ ਕੁੜੀ, ਦੋ ਮੁੰਡੇ ਤੇ ਇੱਕ ਕੁੜੀ। ਬਹੁਤ ਹੀ ਚੰਗੇ ਸੁਭਾਅ ਦਾ ਉਹ ਮਾਸਟਰ, ਪੜ੍ਹਾਈ ਕਰਦਾ। ਜ਼ਮੀਨ ਜਾਇਦਾਦ ਵੀ ਬਹੁਤ ਹੁੰਦੀ ਉਹਨਾਂ ਦੇ ਕੋਲ, ਕਾਫੀ ਹੁੰਦੀ। ਬੱਚੇ ਹੌਲੀ ਹੌਲੀ ਜਵਾਨ ਹੋਣ ਲੱਗ ਪੈਂਦੇ ਆ, ਜਵਾਨ ਹੁੰਦੇ ਆ। ਹੁਣ ਸਮੇਂ ਦੇ ਹਿਸਾਬ ਨਾਲ ਬੱਚਿਆਂ ਨੇ ਤਾਂ ਜਵਾਨ ਹੋਣਾ ਹੀ। ਇੱਕ ਦਿਨ ਇਹੋ ਜਿਹਾ ਆਉਂਦਾ ਵਾ, ਪਤਾ ਲੱਗਦਾ ਕਿ ਮਾਸਟਰ ਨੇ ਆਤਮ ਹੱਤਿਆ ਕਰ ਲਈ ਹੈ। ਰੇਲ ਗੱਡੀ ਦੀ ਲਾਈਨ ਦੇ ਥੱਲੇ ਆਣ ਕੇ ਮਾਸਟਰ ਆਪਣੀ ਆਤਮ ਹੱਤਿਆ ਕਰ ਜਾਂਦਾ ਵਾ, ਜ਼ਿੰਦਗੀ ਸਮਾਪਤ ਕਰ ਜਾਂਦਾ। ਤਾਂ ਬਚ ਜਾਂਦੇ ਆ ਮਾਂ ਤੋਂ ਤਿੰਨ ਬੱਚੇ। ਕੁੜੀ ਦਾ ਹੋ ਜਾਂਦਾ ਵਿਆਹ, ਤਾਂ ਮੁੰਡੇ, ਜਿਹੜਾ ਵੱਡਾ ਮੁੰਡਾ ਹੁੰਦਾ ਉਹ ਤਾਂ ਥੋੜ੍ਹੀ ਪੜ੍ਹਾਈ ਕਰਦਾ, ਪੜ੍ਹਨੋਂ ਹਟ ਜਾਂਦਾ। ਜਿਹੜਾ ਛੋਟਾ ਮੁੰਡਾ ਹੁੰਦਾ ਉਹ ਪੜ੍ਹਨ ਲੱਗ ਪੈਂਦਾ, ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਪਲੱਸ ਵਨ ਪਲੱਸ ਟੂ ਦੇ ਵਿੱਚ। ਤੇ ਉੱਥੇ ਉਹਨੂੰ ਨਾਲ ਦੀ ਪਿੰਡ ਦੀ ਕੁੜੀ ਦੇ ਮਗਰ ਪੈ ਜਾਂਦਾ। ਕੁੜੀ ਨਹੀਂ ਉਹਨੂੰ ਚਾਹੁੰਦੀ ਹੁੰਦੀ, ਪਰ ਮੁੰਡਾ ਉਹਨੂੰ ਚਾਹੁੰਦਾ ਹੁੰਦਾ। ਕਾਫੀ ਉਹਦੇ ਮਗਰ ਪਿਆ ਰਹਿੰਦਾ, ਪਰ ਕੁੜੀ ਨਹੀਂ ਉਹਨੂੰ ਚੰਗਾ ਨਹੀਂ ਸਮਝਦੀ, ਪਰ ਉਹ ਉਹਦੇ ਪਿੱਛੋਂ ਨਹੀਂ ਹਟਦਾ। ਉਹ ਕੁੜੀ ਦੀ ਜਿਹੜੀ ਭੂਆ ਹੁੰਦੀ ਆ, ਉਹ ਮੁੰਡੇ ਦੇ ਪਿੰਡ ਹੀ ਵਿਆਹੀ ਹੁੰਦੀ ਆ। ਹੁਣ ਪੈਸੇ ਜ਼ਿਆਦੇ ਹੁੰਦੇ ਮੁੰਡੇ ਕੋਲ, ਪੇ ਦੀ ਪੈਲੀ ਵੀ ਹੁੰਦੀ ਆ, ਮਾਸਟਰ ਦੀ ਪੈਨਸ਼ਨ ਵੀ ਲੱਗੀ ਹੁੰਦੀ ਹੈ। ਪੈਸੇ ਜ਼ਿਆਦੇ ਹੋਣ ਕਾਰਨ ਉਹ ਭੂਆ ਨੂੰ ਲਾਲਚ ਦਿੰਦਾ ਵੀ ਮੈਂ ਤੈਨੂੰ ਇੰਨੇ ਪੈਸੇ ਦਊਂਗਾ, ਤੂੰ ਮੇਰਾ ਉਸ ਕੁੜੀ ਦੇ ਨਾਲ ਵਿਆਹ ਕਰਵਾ। ਭੂਆ ਵੀ ਗਾੜੀ ਲਾਲਚੀ ਹੁੰਦੀ ਹੈ, ਉਹ ਕਹਿੰਦੀ ਠੀਕ ਆ, ਕੋਈ ਗੱਲ ਨਹੀਂ, ਕਰਾ ਦਿੰਦੇ ਆ। ਉਹ ਉਹਦਾ ਵਿਆਹ ਕਰਵਾ ਦਿੰਦੀ ਉਹਦੇ ਉਹਦੇ ਨਾਲ। ਵਿਆਹ ਹੋ ਜਾਂਦਾ, ਵਿੱਚ ਪੈ ਪੂ ਕੇ ਕੁੜੀ ਉਦੋਂ ਵੀ ਨਹੀਂ ਮੰਨਦੀ ਜਦੋਂ ਰਿਸ਼ਤਾ ਹੁੰਦਾ, ਪਰ ਘਰਦਿਆਂ ਦੇ ਆਖੇ ਹੋਏ ਕੁੜੀਆਂ ਨੂੰ ਮੰਨਣਾ ਪੈਂਦਾ। ਕੁੜੀ ਬਹੁਤ ਸੋਹਣੀ ਹੁੰਦੀ ਹੈ, ਜਵਾਨ ਹੁੰਦੀ ਹੈ, ਹੀਰੋਇਨ ਵਰਗੀ ਕੁੜੀ ਹੁੰਦੀ ਹੈ, ਬਹੁਤ ਪਿਆਰੀ ਕੁੜੀ। ਵਿਆਹ ਹੋ ਜਾਂਦਾ ਉਹਨਾਂ ਦਾ। ਕੁੜੀ ਇੱਥੇ ਆਣ ਕੇ ਉਹਨੂੰ ਹੁਣ ਚੰਗਾ ਨਹੀਂ ਸਮਝਦੀ, ਕਿਉਂਕਿ ਉਹ ਉਹਦਾ ਉਹਦੇ ਨਾਲ ਦਿਲ ਨਹੀਂ ਸੀ ਮਿਲਦਾ, ਉਹ ਕਿਉਂ ਉਹ ਚੰਗੇ ਕੰਮ ਨਹੀਂ ਸੀ ਕਰਦਾ। ਤੇ ਕੁਝ ਸਮਾਂ ਬੀਤਦਾ, ਕੁੜੀ ਨੂੰ ਕੁੱਟਦਾ ਮਾਰਦਾ ਵਾ, ਕਾਫੀ ਸਮਾਂ ਲੰਘ ਜਾਂਦਾ ਇੱਦਾਂ, ਵਿਚਾਰੀ ਕੁੱਟ-ਕੁੱਟ ਖਾਂਦੀ ਹੈ। ਤੇ ਕੁੜੀ ਇੱਕ ਦਿਨ ਉਹਨੂੰ ਤਲਾਕ ਦੇ ਕੇ ਇੱਥੋਂ ਚਲ ਜਾਂਦੀ ਹੈ। ਉਹ ਰਹਿ ਜਾਂਦਾ ਇੱਥੇ ਇਕੱਲਾ। ਤੇ ਜਿਹੜਾ ਮੁੰਡੇ ਦੀ ਮਾਂ ਹੁੰਦੀ ਹੈ, ਉਹ ਅਮਰੀਕਾ ਗਈ ਹੁੰਦੀ ਹੈ, ਅਮਰੀਕਾ ਦੇ ਵਿੱਚ ਰਹਿੰਦੀ ਹੁੰਦੀ, ਉਹਦੀ ਧੀ ਅਮਰੀਕਾ ਹੁੰਦੀ ਹੈ, ਤੇ ਉਹ ਉਹਨੂੰ ਉੱਥੇ ਸੱਦ ਲੈਂਦੀ, ਉਹ ਉੱਥੇ ਰਹਿੰਦੀ ਹੁੰਦੀ, ਤੇ ਇੱਥੇ ਰਹਿ ਜਾਂਦਾ ਇਹ ਇਕੱਲਾ। ਇਕੱਲਾ ਰਹਿ ਜਾਂਦਾ ਵਾ। ਜਿਹੜਾ ਦੂਜਾ ਭਰਾ ਹੁੰਦਾ ਉਹ ਵੀ ਅਮਰੀਕਾ ਚਲ ਜਾਂਦਾ। ਹੁਣ ਇਕੱਲਾ ਇਹ ਕਦੀ ਕਿਤੇ ਤੁਰਿਆ ਫਿਰਦਾ, ਕਦੀ ਕਿਤੇ ਤੁਰਿਆ ਫਿਰਦਾ।
ਮਾਂ ਨੂੰ ਵਿਚਾਰੀ ਨੂੰ ਤਰਸ ਆਉਂਦਾ, ਅੰਮ੍ਰਿਤ ਛਕਿਆ ਹੁੰਦਾ ਮਾਂ ਨੇ, ਗੁਰਸਿੱਖ ਮਾਂ ਹੁੰਦੀ ਹੈ, ਉਹਨੂੰ ਤਰਸ ਆਉਂਦਾ ਵੀ ਮੇਰਾ ਪੁੱਤ ਤਾਂ ਰੋਟੀ ਤੋਂ ਰੁਲਦਾ ਫਿਰਦਾ ਉੱਥੇ, ਮੈਂ ਉੱਥੋਂ ਅਮਰੀਕਾ ਤੋਂ ਕਿਉਂ ਨਾ ਆਪਣੇ ਪੁੱਤ ਦੀ ਰੋਟੀ ਪਕਾਵਾਂ ਜਾ ਕੇ ਉੱਥੇ। ਉਹ ਉੱਥੋਂ ਅਮਰੀਕਾ ਤੋਂ ਫਲੈਟ ਫੜਦੀ ਹੈ, ਇੰਡੀਆ ਵੱਲੋਂ ਰਵਾਨਾ ਹੋ ਜਾਂਦੀ, ਇੱਥੇ ਪਹੁੰਚਦੀ ਹੈ, ਆਣ ਕੇ ਇਹਦੇ ਹਾਲਾਤ ਦੇਖਦੀ ਹੈ ਵੀ ਕਿੱਦਾਂ ਦੇ ਨਸ਼ੇ ਪੱਤੇ ਕਰਦਾ ਹੁੰਦਾ, ਤੇ ਵਿਚਾਰੀ ਰੋਟੀ ਰੂਟੀ ਪਕਾਉਣ ਲੱਗ ਪੈਂਦੀ। ਰੋਜ਼ ਗੁਰਦੁਆਰੇ ਜਾਣਾ ਉਹਨੇ, ਇਹਨੂੰ ਰੋਟੀ ਪਕਾ ਕੇ ਦੇਣੀ। ਇੱਕ ਦਿਨ ਦੋਸਤੋ ਇਹੋ ਜਿਹਾ ਆਉਂਦਾ ਵਾ, ਉਹ ਹਨੇਰੀ ਰਾਤ, ਉਹ ਤੂਫਾਨ, ਉਹ ਝੱਖੜ, ਸ਼ਾਮ ਦਾ ਵੇਲਾ ਹੁੰਦਾ ਸਾਢੇ ਚਾਰ ਪੰਜ ਦਾ, ਤੇ ਰੌਲਾ ਪੈਣ ਲੱਗ ਪੈਂਦਾ ਵੀ ਮਾਂ ਮਰ ਗਈ ਹੈ, ਉਹ ਮੁੰਡੇ ਦੀ ਮਾਂ ਮਰ ਗਈ ਹੈ, ਮਾਂ ਮਰ ਗਈ ਹੈ। ਲੋਕੀ ਇਕੱਠੇ ਹੁੰਦੇ ਆ ਉੱਥੇ, ਜਾ ਕੇ ਦੇਖਦੇ ਉਹਦੇ ਹੀ ਸ਼੍ਰੀ ਸਾਹਿਬ ਦੇ ਨਾਲ ਉਹਦੀਆਂ ਮਾਂ ਦੀਆਂ ਅੱਖਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਤੇ ਮਾਂ ਨੂੰ ਮਾਰ ਦਿੱਤਾ ਜਾਂਦਾ। ਆਪ ਉਹ ਭੱਜ ਜਾਂਦਾ ਘਰੋਂ। ਬੜਾ ਮੀਂਹ ਆਉਂਦਾ ਦੋਸਤੋ, ਉਸ ਦਿਨ ਬੜਾ ਮੀਂਹ ਆਇਆ, ਬੜੀ ਹਨੇਰੀ ਆਈ, ਰੱਬ ਵੀ ਉਸ ਦਿਨ ਕੰਬ ਗਿਆ। ਤੁਸੀਂ ਹੈਰਾਨ ਹੋ ਜਾਣਾ ਜਦੋਂ ਉਹ ਚੀਜ਼ ਦੁਬਾਰਾ ਸੋਚੀਦੀ ਨਾ ਤਾਂ ਲੂਈ ਕੰਡੇ ਖੜੇ ਹੋ ਜਾਂਦੇ। ਬੜੀ ਦਰਦ ਵਾਲੀ ਰਾਤ ਸੀਗੀ ਉਹ, ਕਈ ਲੋਕ ਤਾਂ ਸੁੱਤੇ ਹੀ ਨਹੀਂ ਪਿੰਡ ਦੇ ਵਿੱਚ ਉਦੋਂ। ਬਹੁਤ ਹੀ ਚੰਗੇ ਸੁਭਾਅ ਦੀ, ਨਿੱਘੇ ਸੁਭਾਅ ਦੀ ਹੀ ਮਾਂ, ਉਹਨੂੰ ਮਾਰ ਕੇ ਤਾਂ ਆਪ ਉਹ ਫਰਾਰ ਹੋ ਜਾਂਦਾ। ਲੋਕੀ ਉਹਨੂੰ ਲੱਭ ਲੁੱਭ ਕੇ ਲਿਆਉਂਦੇ ਆ, ਕੁੱਟਦੇ ਆ ਉਹਨੂੰ, ਬਹੁਤ ਕੁੱਟਦੇ, ਥਾਣੇ ਫੜਾ ਦਿੰਦੇ ਆ, ਤੇ ਉੱਤੇ ਕੇਸ ਦਰਜ ਹੋ ਜਾਂਦਾ। ਕੇਸ ਦਰਜ ਹੋ ਜਾਂਦਾ, ਕੁਛ ਸਾਲ ਦੋ ਸਾਲ ਉਹ ਉੱਥੇ ਰਹਿੰਦਾ, ਤੇ ਪਿੱਛੇ ਕੋਈ ਗਵਾਹੀ ਨਾ ਹੋਣ ਕਾਰਨ ਉਹ ਬਰੀ ਹੋ ਜਾਂਦਾ। ਬਰੀ ਹੋ ਕੇ ਉਹ ਵੀ ਅਮਰੀਕਾ ਚਲ ਜਾਂਦਾ। ਹੁਣ ਅਮਰੀਕਾ ਦੇ ਵਿੱਚ ਪਤਾ ਨਹੀਂ ਉਹ ਜ਼ਿੰਦਗੀ ਕਿੱਦਾਂ ਦੀ ਬਤੀਤ ਕਰਦਾ ਹੋਊ, ਪਰ ਉਹ ਮਾਂ ਦਾ ਕੀਤਾ ਹੋਇਆ, ਮਾਂ ਦੇ ਨਾਲ ਜੋ ਧੋਖਾ, ਉਹਦੀ ਸਜ਼ਾ ਉਹਨੂੰ ਮਿਲੀ ਜਾਂ ਨਹੀਂ ਮਿਲੀ, ਇਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਕਿ ਉਹਨੂੰ ਸਜ਼ਾ ਮਿਲੂਗੀ ਜਾਂ ਨਹੀਂ, ਉਹ ਇੱਦਾਂ ਹੀ ਬਚ ਕੇ ਚੱਲ ਜੂਗਾ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰਿਆਂ ਨੂੰ ਆਪਣੇ ਮਾਂ-ਬਾਪ ਦੀ ਇੱਜ਼ਤ ਕਰਨ ਦਾ ਬਲ ਬਖਸ਼ੇ ਤੇ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਵਾਹਿਗੁਰੂ।